ਅੱਜ Bhadson ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਨਿਵੇਕਲਾ ਉਪਰਾਲਾ ਹੈ ਜਿਹੜਾ ਕੀਤਾ ਗਿਆ ਹੈ। ਸਕੂਲ ਵਿੱਚ ਕੁੜੀਆਂ ਨੂੰ ਲਿਜਾਣ ਦੇ ਲਈ ਬੱਸ ਸਰਵਿਸ ਆ ਜਿਹੜੀ ਉਹ ਸ਼ੁਰੂ ਕੀਤੀ ਗਈ ਆ।
ਬਹੁਤ ਦੇਰ ਤੋਂ ਕੁਝ ਸੋਚ ਰਹੇ ਸੀ, ਅਸੀਂ ਸਮਾਜ ਲਈ ਕੁਝ ਕਰਨਾ ਚਾਹੁੰਦੇ ਸੀਗੇ। ਅਸੀਂ 8-10 ਲੇਡੀਜ਼ ਇਹੀ ਸੋਚਦੇ ਸੀ ਅਸੀਂ ਕੁਝ ਕਰੀਏ। ਸਭ ਤੋਂ ਪਹਿਲਾਂ ਅਸੀਂ ਕੁਝ ਲੜਕੀਆਂ ਨੂੰ ਮਿਲੇ ਸੀ, ਲੇਡੀਜ਼ ਨੂੰ ਮਿਲੇ ਸੀਗੇ। ਉਹ ਮਤਲਬ ਫਿਜ਼ੀਕਲੀ ਫਿਟ ਨਹੀਂ ਹੈ, ਮਤਲਬ ਮੈਂਟਲੀ ਰਿਟਾਰਡ ਹੈ। ਉਹਨਾਂ ਦੀ ਅਸੀਂ ਸੇਵਾ ਕੀਤੀ, ਜਾਂਦੇ ਆਂਦੇ ਰਹੇ। ਫਿਰ ਅਸੀਂ ਪਟਿਆਲੇ ਕੁਝ ਕੰਮ ਕੀਤਾ, ਮਤਲਬ ਉੱਥੇ ਡੋਨੇਸ਼ਨ ਦਿੰਦੇ ਸੀ, ਪਰ ਫਿਰ ਵੀ ਲੱਗਦਾ ਸੀ ਵੀ ਕੁਝ ਕਰਨਾ ਹੈ, ਕੁਝ ਕਮੀ ਹੈ। ਤੇ ਸਰ ਦਾ ਵਿਜ਼ਨ ਬਹੁਤ ਅੱਛਾ ਸੀ ਜੀ। ਐਕਚੁਅਲੀ ਉਪਰਾਲਾ ਤਾਂ ਤੁਸੀਂ ਪ੍ਰਿੰਸੀਪਲ ਸਰ ਨੂੰ ਦਵਾਂਗੇ ਆਪਾਂ। ਪ੍ਰਿੰਸੀਪਲ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਗਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਵੀ ਕੀ ਕਰਨਾ ਸੀ, ਕਿ ਜੀ ਫੀਮੇਲ ਚਾਈਲਡ ਲਈ ਕਰਨਾ ਚਾਹੁੰਦੇ ਆ। ਤਾਂ ਉਹ ਕਹਿੰਦੇ ਫੀਮੇਲ ਚਾਈਲਡ ਲਈ ਵੀ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਬੱਚਿਆਂ ਨੂੰ ਅੱਜ ਕੱਲ੍ਹ ਹਟਾ ਰਹੇ ਨੇ ਸਕੂਲ ਚੋਂ। ਅਸੀਂ ਕਿਹਾ ਕਿਉਂ? ਉਹ ਕਹਿੰਦੇ ਕਿ ਐਕਚੁਅਲੀ ਬਹੁਤ ਜ਼ਿਆਦਾ ਬੱਚੇ ਅਪਸੈਟ ਹੁੰਦੇ ਆ, ਰੇਪਸ ਹੁੰਦੇ ਆ, ਬੱਚੀਆਂ ਟਾਈਮ ਸਿਰ ਘਰ ਨਹੀਂ ਪਹੁੰਚਦੀਆਂ। ਅਸੀਂ ਕਿਹਾ ਜੀ ਅਸੀਂ ਕੀ ਕਰ ਸਕਦੇ ਹਾਂ? ਤਾਂ ਉਹਨਾਂ ਨੇ ਕਿਹਾ ਜੇ ਤੁਸੀਂ ਕਰ ਸਕਦੇ ਹੋ ਤਾਂ ਇੱਕ ਸਕੂਲ ਲਈ ਬੱਸ ਲਗਾਓ ਜੋ ਫੀਮੇਲ ਗਰਲਜ਼ ਨੂੰ ਲੈ ਕੇ ਆਉਣ ਤੇ ਉਹਨਾਂ ਨੂੰ ਛੱਡ ਕੇ ਆਉਣ।
ਕਿਸ ਤਰ੍ਹਾਂ ਦੇਖਦੇ ਹੋ ਜੀ ਸਕੂਲ 'ਚ ਹਾਲੇ ਪ੍ਰਿੰਸੀਪਲ ਸਾਹਿਬ ਨੂੰ ਆਏ ਥੋੜਾ ਸਮਾਂ ਹੀ ਹੋਇਆ ਏ ਤੇ ਸਕੂਲ ਦੀ ਦੇਖਿਆ ਜੀ ਬਦਲਣ ਲੱਗ ਗਈ ਆ।
ਪੇਰੈਂਟਸ ਦੀ ਇੱਕ ਬਹੁਤ ਵੱਡੀ ਸਮੱਸਿਆ ਜਦੋਂ ਆ ਕੇ ਦੱਸਦੇ ਨੇ ਤਾਂ ਉਹ ਇਹੀ ਹੈ ਕਿ ਬੱਚਿਆਂ ਨੂੰ ਸਕੂਲ ਆਉਣ ਦੇ ਵਿੱਚ ਦਿੱਕਤ ਹੈ। ਰੀਜ਼ਨ ਕੋਈ ਮਾਹੌਲ ਖਰਾਬ ਹੈ। ਅੱਛਾ, ਬੱਸਾਂ ਦੇ ਵਿੱਚ ਜ਼ਿਆਦਾ ਬੱਸਾਂ ਰੋਕਦੀਆਂ ਨਹੀਂ ਜਾਂ ਕਰਾਊਡ ਹੀ ਇੰਨੀ ਹੁੰਦੀ ਹੈ ਕਿ ਬੱਚੇ ਲਟਕ ਕੇ ਆਉਂਦੇ ਨੇ। ਤਾਂ ਇਹ Prayas ਹੈਲਪਿੰਗ ਗਰੁੱਪ ਵਾਲੇ ਸਾਡੇ ਕੋਲ ਆਏ ਸੀ ਵੀ ਅਸੀਂ ਸਕੂਲ ਦੇ ਬੱਚਿਆਂ ਲਈ ਕੁਝ ਕਰਨਾ ਚਾਹੁੰਦੇ ਹਾਂ। ਐਂਡ ਮੈਨੂੰ ਲੱਗਦਾ ਹੈ ਵੀ ਸਭ ਤੋਂ ਬੜਾ ਕੰਮ ਇਹੀ ਹੈ ਜੇ ਅਸੀਂ ਬੱਚਿਆਂ ਨੂੰ ਸੇਫਲੀ ਸਕੂਲ ਤੱਕ ਲੈ ਆਈਏ। ਅਸੀਂ ਇਨ ਫਿਊਚਰ ਬਹੁਤ ਜਲਦੀ ਪੰਜ ਬੱਸਾਂ, ਮਤਲਬ ਇਹ ਸਾਡੇ ਸਕੂਲ ਵਿੱਚ ਆਉਣ ਵਾਲੀ ਜਿੰਨੀਆਂ ਗਰਲਸ ਚਾਈਲਡ ਨੇ ਉਹਨਾਂ ਲਈ ਪੰਜ ਬੱਸਾਂ ਅਸੀਂ ਸਟਾਰਟ ਕਰਨ ਜਾ ਰਹੇ ਹਾਂ।
ਅਤੇ ਅਸੀਂ ਆਪਣੇ ਸਰ ਪ੍ਰਿੰਸੀਪਲ ਸਰ ਦਾ ਬਹੁਤ ਜ਼ਿਆਦਾ ਧੰਨਵਾਦੀ ਹੁੰਦੇ ਹਾਂ ਅਤੇ ਜੋ ਸਮਾਜ ਸੇਵੀ ਆਏ ਨੇ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਜੋ ਸਾਨੂੰ ਇਹ ਬੱਸ ਸੁਵਿਧਾ ਪ੍ਰਦਾਨ ਹੋਈ ਹੈ।
ਜੇ ਉਹ ਆਪ ਪੜ੍ਹਨਗੀਆਂ ਤਾਂ ਤੁਸੀਂ ਇਹ ਸੋਚੋ ਸਾਰਾ ਕੁਝ ਬਦਲ ਜਾਊਗਾ। ਜੇ ਬੱਚਾ ਹੀ ਨਹੀਂ ਪੜ੍ਹੂਗਾ ਜੀ, ਆਪਾਂ ਕਹਿੰਦੇ ਹਾਂ ਜੀ ਬਸ ਜੀ ਪੜ੍ਹ ਲਈ, 8 ਕਰ ਲੀਆਂ, 10 ਕਰ ਲੀਆਂ, ਕੋਈ ਮਤਲਬ ਨਹੀਂ ਹੈ। ਉਹਨਾਂ ਨੂੰ ਪੜ੍ਹਾਓ ਜਿੰਨਾ ਪੜ੍ਹ ਸਕਦੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ Bhadson ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਨਿਵੇਕਲਾ ਉਪਰਾਲਾ ਹੈ ਜਿਹੜਾ ਕੀਤਾ ਗਿਆ ਹੈ। ਅਜਿਹਾ ਉਪਰਾਲਾ ਕਿਤੇ ਦਿਖਾਈ ਨਹੀਂ ਦਿੰਦਾ ਕਿਸੇ ਵੀ ਸਕੂਲ ਦੇ ਵਿੱਚ, ਜੋ ਉਪਰਾਲਾ ਇੱਥੇ ਕੀਤਾ ਗਿਆ ਹੈ।
ਸਕੂਲ ਵਿੱਚ ਕੁੜੀਆਂ ਨੂੰ ਲਿਜਾਣ ਦੇ ਲਈ ਬੱਸ ਸਰਵਿਸ ਆ ਜਿਹੜੀ ਉਹ ਸ਼ੁਰੂ ਕੀਤੀ ਗਈ ਆ। ਪ੍ਰਯਾਸ ਹੈਲਪ ਹੈਂਡ ਗਰੁੱਪ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਗਿਆ ਹੈ। ਪਹਿਲਾਂ ਵੀ ਇੱਕ ਜਿਹੜੀ ਬੱਸ ਸਰਵਿਸ ਆ ਇੱਥੋਂ ਸਟਾਰਟ ਕੀਤੀ ਗਈ ਹੈ, ਇੱਕ ਹੋਰ ਬੱਸ ਸਰਵਿਸ ਆ ਜਿਹੜੀ ਉਹ ਅੱਜ ਹਰੀ ਝੰਡੀ ਦੇ ਕੇ ਇੱਥੋਂ ਰਵਾਨਾ ਕੀਤੀਆਂ ਗਈਆਂ ਨੇ। ਸੋ ਪ੍ਰਯਾਸ ਹੈਲਪ ਗਰੁੱਪ ਦੇ ਜਿਹੜੇ ਮੈਂਬਰ ਨੇ ਉਹਨਾਂ ਨਾਲ ਗੱਲ ਕਰਾਂਗੇ, ਉਹ ਕਿਸ ਤਰ੍ਹਾਂ ਇਹ ਉਪਰਾਲਾ ਉਹਨਾਂ ਦੇ ਮਨ 'ਚ ਆਇਆ, ਕਿਸ ਤਰ੍ਹਾਂ ਉਹਨਾਂ ਨੇ ਇਹ ਸੋਚਿਆ ਕਿ ਇਦਾਂ ਦਾ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਉਹ ਸਾਡੇ ਸਮਾਜ ਦੇ ਵਿੱਚ ਸਮਾਜ ਨੂੰ ਸੁਧਾਰਨ ਦੇ ਲਈ ਕੰਮ ਕਰਦੀਆਂ ਨੇ, ਪਰ ਕਿਤਾਬਾਂ ਤੱਕ ਜਾਂ ਵਰਦੀਆਂ ਤੱਕ ਇਹ ਸੀਮਿਤ ਰਹਿ ਜਾਂਦੀਆਂ ਨੇ। ਇੱਕ ਨਿਵੇਕਲਾ ਉਪਰਾਲਾ ਹੈ ਜਿਹੜਾ ਉਹ ਕੀਤਾ ਗਿਆ। ਇਹ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਮੈਮ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਮੈਮ, ਕਿਸ ਤਰ੍ਹਾਂ ਇਹ ਉਪਰਾਲਾ ਹੈ ਜਿਹੜਾ ਮਨ ਚ ਆਇਆ? ਬਹੁਤ ਵਧੀਆ ਉਪਰਾਲਾ ਹੈ, ਸ਼ਲਾਘਾ ਹੋ ਰਹੀ ਹੈ ਜੀ, ਜਿੰਨੇ ਵੀ ਇਲਾਕਿਆਂ 'ਚ ਪਤਾ ਲੱਗਦਾ ਇਹ ਸ਼ਲਾਘਾ ਹੋ ਰਹੀ ਹੈ ਇਸ ਉਪਰਾਲੇ ਦੀ। ਤੁਹਾਡੇ ਮਨ 'ਚ ਕਿੱਦਾਂ ਹੈ ਜੀ?
ਮੇਰੇ ਮਨ 'ਚ ਜੀ ਅਸੀਂ ਬਹੁਤ ਦੇਰ ਤੋਂ ਕੁਝ ਸੋਚ ਰਹੇ ਸੀ, ਅਸੀਂ ਸਮਾਜ ਲਈ ਕੁਝ ਕਰਨਾ ਚਾਹੁੰਦੇ ਸੀਗੇ। ਅਸੀਂ 8-10 ਲੇਡੀਜ਼ ਇਹੀ ਸੋਚਦੇ ਸੀ ਅਸੀਂ ਕੁਝ ਕਰੀਏ ਪਰ ਸਭ ਤੋਂ ਪਹਿਲਾਂ ਅਸੀਂ ਕੁਝ ਲੜਕੀਆਂ ਨੂੰ ਮਿਲੇ ਸੀ, ਲੇਡੀਜ਼ ਨੂੰ ਮਿਲੇ ਸੀਗੇ।
ਜੀ। ਜੀ।
ਉਹ ਮਤਲਬ ਫਿਜ਼ੀਕਲੀ ਫਿਟ ਨਹੀਂ ਹੈ, ਮਤਲਬ ਮੈਂਟਲੀ ਰਿਟਾਰਡ ਹੈ। ਉਹਨਾਂ ਦੀ ਅਸੀਂ ਸੇਵਾ ਕੀਤੀ, ਜਾਂਦੇ ਆਂਦੇ ਰਹੇ। ਫਿਰ ਅਸੀਂ ਪਟਿਆਲੇ ਕੁਝ ਕੰਮ ਕੀਤਾ, ਮਤਲਬ ਉੱਥੇ ਡੋਨੇਸ਼ਨ ਦਿੰਦੇ ਸੀ, ਪਰ ਫਿਰ ਵੀ ਲੱਗਦਾ ਸੀ ਵੀ ਕੁਝ ਕਰਨਾ ਹੈ, ਕੁਝ ਕਮੀ ਹੈ। ਫਿਰ ਅਸੀਂ ਸਕੂਲ 'ਚ ਆਏ। ਸਕੂਲ 'ਚ ਅਸੀਂ ਆਏ ਸੀਗੇ ਵੀ ਸਰ ਬਈ ਬੱਚੇ ਕੋਈ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਯੂਨੀਫਾਰਮਸ ਚਾਹੀਦੀਆਂ, ਬੁੱਕਸ ਚਾਹੀਦੀਆਂ ਜਾਂ ਟਿਊਸ਼ਨਸ ਦੀ ਜ਼ਰੂਰਤ ਹੈ। ਤੇ ਸਰ ਦਾ ਵਿਜ਼ਨ ਬਹੁਤ ਅੱਛਾ ਸੀ ਜੀ। ਐਕਚੁਅਲੀ ਉਪਰਾਲਾ ਤਾਂ ਤੁਸੀਂ ਪ੍ਰਿੰਸੀਪਲ ਸਰ ਨੂੰ ਦਵਾਂਗੇ ਆਪਾਂ। ਪ੍ਰਿੰਸੀਪਲ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਗਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਵੀ ਕੀ ਕਰਨਾ ਸੀ, ਕਿ ਜੀ ਫੀਮੇਲ ਚਾਈਲਡ ਲਈ ਕਰਨਾ ਚਾਹੁੰਦੇ ਆ। ਤਾਂ ਉਹ ਕਹਿੰਦੇ ਫੀਮੇਲ ਚਾਈਲਡ ਲਈ ਵੀ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਬੱਚਿਆਂ ਨੂੰ ਅੱਜ ਕੱਲ੍ਹ ਹਟਾ ਰਹੇ ਨੇ ਸਕੂਲ ਚੋਂ।
ਜੀ।
ਅਸੀਂ ਕਿਹਾ ਕਿਉਂ? ਉਹ ਕਹਿੰਦੇ ਕਿ ਐਕਚੁਅਲੀ ਬਹੁਤ ਜ਼ਿਆਦਾ ਬੱਚੇ ਅਪਸੈਟ ਹੁੰਦੇ ਆ, ਰੇਪਸ ਹੁੰਦੇ ਆ, ਬੱਚੀਆਂ ਟਾਈਮ ਸਿਰ ਘਰ ਨਹੀਂ ਪਹੁੰਚਦੀਆਂ। ਅਸੀਂ ਕਿਹਾ ਜੀ ਅਸੀਂ ਕੀ ਕਰ ਸਕਦੇ ਹਾਂ? ਤਾਂ ਉਹਨਾਂ ਨੇ ਕਿਹਾ ਜੇ ਤੁਸੀਂ ਕਰ ਸਕਦੇ ਹੋ ਤਾਂ ਇੱਕ ਸਕੂਲ ਲਈ ਬੱਸ ਲਗਾਓ ਜੋ ਫੀਮੇਲ ਗਰਲਜ਼ ਨੂੰ ਲੈ ਕੇ ਆਉਣ ਤੇ ਉਹਨਾਂ ਨੂੰ ਛੱਡ ਕੇ ਆਉਣ।
ਜੀ।
ਫਿਰ ਅਸੀਂ ਆਪਣੀ ਪੂਰੀ ਟੀਮ ਨਾਲ ਗੱਲ ਕੀਤੀ, ਸਾਨੂੰ ਸਭ ਨੇ ਕੋਆਪਰੇਟ ਕੀਤਾ। ਸਾਡੀਆਂ ਸਾਰੀਆਂ ਫਰੈਂਡਸ ਕਹਿੰਦੀਆਂ ਕਿ ਇਸ ਤੋਂ ਅੱਛਾ ਕੰਮ ਨਹੀਂ ਹੋ ਸਕਦਾ।
ਜੀ।
ਸੋ ਇਸ ਤਰ੍ਹਾਂ ਸਟਾਰਟ ਹੋ ਗਿਆ ਜੀ। ਅਸੀਂ ਤਾਂ ਬਹੁਤ ਛੋਟਾ ਜਿਹਾ ਵਿਜ਼ਨ ਸੀ ਸਾਡਾ, ਪਰ ਪ੍ਰਿੰਸੀਪਲ ਸਰ ਨੇ ਬਹੁਤ ਵੱਡਾ ਵਿਜ਼ਨ ਬਣਾਤਾ, ਸੋ ਅੱਜ ਤੁਹਾਡੇ ਸਾਹਮਣੇ ਹੈ।
ਜੀ, ਤੇ ਬੱਸ ਸਰਵਿਸ ਦੀ ਜਿਹੜੀ ਸਹੂਲਤ ਹੈ ਜੀ, ਉਹ ਕਿੱਥੋਂ ਮਿਲੀ? ਉਹ ਪ੍ਰਿੰਸੀਪਲ ਸਰ ਨੇ ਉਹ ਉਪਲਬਧ ਕਰਾਈ ਹੈ ਜਾਂ?
ਸਾਨੂੰ ਹਾਂਜੀ, ਉਹ ਪ੍ਰਿੰਸੀਪਲ ਸਰ ਨੇ ਸਾਨੂੰ ਅਰੇਂਜ ਕਰਵਾਈ ਹੈ ਵੀ ਬੱਸ। ਅਸੀਂ ਕਿਹਾ ਜੀ ਅਸੀਂ ਅਰੇਂਜ, ਕਹਿੰਦੇ ਅਰੇਂਜ ਮੈਂ ਕਰਵਾ ਦੂੰਗਾ ਤੇ ਬਾਕੀ ਕਿ ਅਸੀਂ ਆਪ ਕਰ ਲਾਂਗੇ ਜੀ, ਜੋ ਅਸੀਂ ਹੈਲਪ ਕਰ ਸਕਦੇ। ਪਰ ਸਾਨੂੰ ਸਕੂਲ ਨੇ ਵੀ ਬਹੁਤ ਹੈਲਪ ਕੀਤੀ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਜੀ ਸਮਾਜ ਨੂੰ ਸੁਧਾਰਨ ਦੇ ਲਈ, ਪਰ ਇਦਾਂ ਦਾ ਉਪਰਾਲਾ ਮਨ 'ਚ ਆਇਆ ਪ੍ਰਿੰਸੀਪਲ ਸਰ ਦਾ, ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਇਹ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਤੁਸੀਂ ਵੀ ਇੱਕ ਲੇਡੀਜ਼ ਹੋ, ਬੱਚਿਆਂ ਨਾਲ ਦੇਖਦੇ ਹੋ ਸਾਰਾ ਸਿਸਟਮ ਕਿੱਦਾਂ ਦਾ ਚੱਲ ਰਿਹਾ ਹੈ, ਜ਼ਰੂਰਤ ਸੀ ਜੀ ਉਪਰਾਲੇ ਦੀ?
ਬਿਲਕੁਲ ਹੈ ਜੀ। ਬਿਲਕੁਲ ਜ਼ਰੂਰਤ ਸੀ ਜੀ। ਅਗਰ ਇੱਕ ਬੱਚਾ, ਇੱਕ ਫੀਮੇਲ ਗਰਲ ਐਜੂਕੇਟਿਡ ਹੋਏਗੀ ਤਾਂ ਸਾਰਾ ਸਮਾਜ ਬਹੁਤ ਅੱਛਾ ਹੋਏਗਾ ਜੀ। ਉਹ ਅੱਛੇ ਸੰਸਕਾਰ ਦੇ ਪਾਏਗੀ, ਉਹ ਸਭ ਦੀ ਸੋਚ ਬਦਲ ਪਾਏਗੀ, ਇੱਕ ਅੱਛਾ ਘਰ ਬਣੇਗਾ, ਉਸ ਘਰ ਚੋਂ ਬੱਚਿਆਂ ਦੀ ਸੋਚ ਬਦਲੇਗੀ, ਪਰਵਰਿਸ਼ 'ਚ ਫਰਕ ਆਏਗੀ, ਹਰ ਬੰਦਾ ਐਜੂਕੇਟ ਹੋਏਗਾ ਜੀ। ਇਹ ਇੱਕ ਕੁੜੀ ਹੀ ਕਰ ਸਕਦੀ ਹੈ ਜੀ। ਹਾਂ, ਇਸ ਕਰਕੇ ਫੀਮੇਲ ਕਿਡਸ ਦੇ ਲਈ ਸਾਡੀ ਸੀ ਪੂਰੀ ਸੋਚ ਸੀ ਕਿ ਫੀਮੇਲ ਕਿਡਸ ਨੂੰ ਅਸੀਂ ਸਪੋਰਟ ਕਰਨੀ ਆ।
ਜੀ। ਅੱਗੇ ਵੀ ਕੁਝ ਇਦਾਂ ਦਾ ਸੋਚ ਰਹੇ ਹੋ ਜੀ ਹੋਰ ਅੱਗੇ? ਕਿਉਂਕਿ ਅੱਜ ਇਹ ਤੁਹਾਡਾ ਜਿਹੜਾ ਸ਼ਲਾਘਾਯੋਗ ਕੰਮ ਹੈ ਜੀ, ਇਹਨੂੰ ਦੇਖ ਕੇ ਹੋਰ ਵੀ ਲੋਕ ਸੋਚਣਗੇ ਤੇ। ਜੀ ਜੀ, ਹਾਂਜੀ ਮੈਮ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕਿਸ ਤਰ੍ਹਾਂ ਦੇਖ ਰਹੇ ਹੋ ਮੈਮ, ਬਹੁਤ ਵੱਡਾ ਸ਼ਲਾਘਾਯੋਗ ਕੰਮ ਕੀਤਾ ਹੈ ਜੀ?
ਹਾਂਜੀ, ਨਹੀਂ, ਬਹੁਤ ਬਹੁਤ ਖੁਸ਼ੀ ਹੋਈ ਕਰਕੇ ਸਾਨੂੰ ਔਰ ਬਹੁਤ ਅੱਛਾ ਲੱਗ ਰਿਹਾ।
ਸਮਾਜ ਨੂੰ ਲੋੜ ਸੀ ਇਹਦੀ।
ਜਦੋਂ ਦਾ ਮਤਲਬ ਇਹ ਸਾਡੇ ਪਾਸ ਇਹ ਪ੍ਰਪੋਜ਼ਲ ਆਈ ਹੈ, ਮਤਲਬ ਸਾਨੂੰ ਲੱਗ ਰਿਹਾ ਕਿ ਅਸੀਂ ਬਹੁਤ ਅੱਛਾ ਕੁਝ ਕਰ ਰਹੇ ਹਾਂ ਔਰ ਅੱਗੇ ਕੁੜੀਆਂ ਲਈ ਵੀ ਬਹੁਤ ਅੱਛਾ ਹੋਏਗਾ।
ਜੀ ਜੀ।
ਹਾਂਜੀ।
ਕੀ ਨਾਮ ਕੀ ਹੈ ਮੈਮ?
ਮੋਨਿਕਾ।
ਮੋਨਿਕਾ ਮੈਮ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ ਮੈਮ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਜੋ ਉਪਰਾਲਾ ਸਟਾਰਟ ਕੀਤਾ ਗਿਆ ਹੈ ਪੂਰੀ ਟੀਮ ਵੱਲੋਂ ਰਲ ਕੇ, ਤੇ ਅੱਗੇ ਬਾਰੇ ਕੀ ਸੋਚ ਰਹੇ ਹੋ?
ਸਰ, ਅੱਗੇ ਬਾਰੇ ਹੌਲੀ ਹੌਲੀ ਅਸੀਂ ਸਰ ਦੇ ਨਾਲ ਰਹਿਵਾਂਗੇ ਟੱਚ ਦੇ ਵਿੱਚ। ਜਿਵੇਂ ਸਰ ਸਾਨੂੰ ਗਾਈਡ ਕਰੀ ਜਾਣਗੇ, ਜਿੰਨਾ ਵੀ ਸਾਡੇ ਤੋਂ ਜ਼ਿਆਦਾ ਤੋਂ ਜ਼ਿਆਦਾ ਗਰਲਸ ਚਾਈਲਡ ਲਈ ਹੈਲਪ ਹੋ ਸਕਦੀ ਹੈ, ਅਸੀਂ ਹਮੇਸ਼ਾ ਹੀ ਅੱਗੇ ਰਹਾਂਗੇ। ਉਹਨਾਂ ਦੀ ਪੜ੍ਹਾਈ ਨੂੰ ਲੈ ਕੇ ਲਗਾ ਲਓ ਤੁਸੀਂ, ਅਸੀਂ ਹੋਰ ਸਕੂਲ ਦੇ ਵਿੱਚ ਦੋ ਮਸ਼ੀਨਸ ਲਗਵਾ ਰਹੇ ਹਾਂ for the girls child, for the sanitary pads, ਉਹਨਾਂ ਦੇ ਡਿਸਪੋਜ਼ੇਬਲ ਲਈ, because ਇਹਨਾਂ ਦੀ ਹੁਣ ਅੱਗੇ ਐਜੂਕੇਸ਼ਨ ਲਈ ਸਰ ਨੇ ਸਾਨੂੰ ਕਿਹਾ ਕਿ ਸਾਨੂੰ ਟੀਚਰਸ ਦੀ ਪ੍ਰੋਬਲਮ ਹੈ। ਉਹਦੇ ਵਿੱਚੋਂ ਜੇ ਸਾਡੇ ਗਰੁੱਪ ਦੇ ਵਿੱਚੋਂ ਕੋਈ ਵੀ ਇਸ ਕੈਪੇਬਲ ਹੈ ਕਿ ਕੋਈ ਕਿਸੇ ਸਬਜੈਕਟ ਨੂੰ ਫ੍ਰੀ ਐਜੂਕੇਸ਼ਨ ਦੇ ਸਕਦਾ ਹੈ, ਤਾਂ ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਸ਼ਾਮੀ ਈਵਨਿੰਗ ਕਲਾਸਿਸ ਦੇ ਵਿੱਚ ਮੇਬੀ 1 ਘੰਟਾ, ਮੇਬੀ 2 ਘੰਟੇ ਆ ਕੇ ਸਕੂਲ ਦੇ ਵਿੱਚ ਬੱਚੇ ਰਿਲੈਕਸ ਰਹਿਣ, ਉਹਨਾਂ ਨੂੰ ਹਰ ਕਿਸ ਤਰ੍ਹਾਂ ਦੀ ਫੈਸਿਲਿਟੀ ਮਿਲੇ, ਐਜੂਕੇਸ਼ਨ ਮਿਲੇ, ਅੱਗੇ ਫੋਕਸ ਮਿਲੇ। ਉਹਦੇ ਨਾਲ ਹੀ ਸਾਡਾ ਸਮਾਜ ਅੱਗੇ ਵਧੇਗਾ। ਹਾਂਜੀ।
ਜੀ, ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ये सबसे छोटा, मतलब हमारे से सबसे छोटा बच्चा है, ये हमारी डॉटर इन लॉ। मैं तो इससे इतनी खुश हूँ कि एक यंग लड़की इतना अच्छा विजन। तो इससे पूछो ये क्या सोच रही है।
ਹਾਂਜੀ ਮੈਮ। ਹਾਂਜੀ, ਕੀ ਸੋਚ ਰਹੇ ਹੋ ਤੁਸੀਂ? ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਤੁਸੀਂ ਕੀ ਸੋਚ ਰਹੇ ਹੋ ਅੱਗੇ ਇਸ ਨੂੰ ਹੋਰ ਵਧਾਉਣ ਬਾਰੇ?
और गर्ल्स को और पढ़ना चाहिए। हमारी तो यही कोशिश रहेगी कि ज़्यादा से ज़्यादा लड़कियां पढ़े। अगर लड़कियां पढ़ेंगी तभी हमारे कुछ आगे इम्प्रूवमेंट होएगी, गर्ल्स इंडिपेंडेंट होएंगी, मतलब हमें किसी और के लिए देखना नहीं पड़ता है। It's very important ना।
ਜੀ ਜੀ। ਕੁੰਦਨਾ ਮੈਮ, ਜਿਹੜਾ ਇਹ ਉਪਰਾਲਾ ਹੈ, ਇਹ ਉਪਰਾਲਾ ਕੀਤਾ ਗਿਆ ਹੈ Bhadson ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ। ਹੋਰ ਬਹੁਤ ਸਾਰੇ ਸਕੂਲ ਨੇ, ਉੱਥੇ ਕਿੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਤਾਂ ਕਿ ਕੁੜੀਆਂ ਨੂੰ ਸਕੂਲ ਭੇਜਣ ਤੋਂ ਮਾਪੇ ਡਰਦੇ ਨੇ, ਹਾਲਾਤ ਇਦਾਂ ਦੇ ਬਣੇ ਹੋਏ ਨੇ ਜੀ। ਉੱਥੇ ਦੇ ਲੋਕਾਂ ਨੂੰ, ਉੱਥੇ ਵੀ ਸਮਾਜ ਸੇਵੀ ਹੈਗੇ ਨੇ, ਬਹੁਤ ਸਾਰੇ ਇਦਾਂ ਦੀਆਂ ਸੰਸਥਾਵਾਂ ਹੈਗੀਆਂ ਨੇ ਜਿਹੜੀਆਂ ਅੱਗੇ ਵੱਧ ਕੇ ਕੰਮ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਕੀ ਕਹੇਂਗੇ?
ਸੇਮ ਕਰਨ ਜੀ, ਸਭ ਤੋਂ ਵੱਡੀ ਗੱਲ ਹੈ। ਸੇਮ ਉਪਰਾਲਾ ਕਰਨ ਜੀ। ਸਭ ਤੋਂ ਪਹਿਲਾਂ ਉਹ ਬੱਚਿਆਂ ਨੂੰ ਸਕੂਲ 'ਚ ਲੈ ਕੇ ਆਣ।
ਜਿੰਨੀ ਦੇਰ ਬੱਚਾ ਸਕੂਲ 'ਚ ਨਹੀਂ ਪਹੁੰਚੇਗਾ ਜੀ, ਤਾਂ ਟੀਚਰਸ ਵੀ ਕੁਝ ਨਹੀਂ ਕਰ ਸਕਦੇ। ਉੱਥੇ ਸਭ ਤੋਂ ਪਹਿਲਾਂ ਤੁਸੀਂ ਜਾ ਕੇ ਕਾਉਂਸਲਿੰਗ ਕਰਵਾਓ ਕਿ ਪੇਰੈਂਟਸ ਹੈਲਪ ਕਰਨ ਉਹਨਾਂ ਕਿਡਸ ਦੀ ਕਿ ਉਹ ਸਕੂਲ 'ਚ ਪਹੁੰਚਣ। ਜਦੋਂ ਸਕੂਲ 'ਚ ਪਹੁੰਚ ਜਾਣਗੇ ਤਾਂ ਨੈਚੁਰਲੀ ਟੀਚਰਸ ਹੈਲਪ ਕਰੇਗਾ, ਤਾਂ ਜੀ ਬਾਕੀ ਸੰਸਥਾਵਾਂ ਵੀ ਉਹਨਾਂ ਦੀ ਹੈਲਪ ਕਰਨਗੀਆਂ। ਪਰ ਓਨਾ ਚਿਰ ਕੋਈ ਕੁਝ ਨਹੀਂ ਕਰ ਸਕਦਾ ਜਿੰਨਾ ਚਿਰ ਬੱਚਾ ਸਕੂਲ ਨਹੀਂ ਆਂਦਾ। ਬਸ ਇੱਕੋ ਇੱਕੋ ਸਭ ਅੱਗੇ ਬੇਨਤੀ ਹੈ ਕਿ ਬੱਚਾ ਸਕੂਲ 'ਚ ਭੇਜੋ। ਬੇਸ਼ੱਕ ਉਹ 9th ਦਾ ਹੈ, 10th ਦਾ ਹੈ, 5th ਦਾ ਹੈ, ਪਲੱਸ 1 ਦਾ। ਲੋਕੀ ਐਕਚੁਅਲੀ 10th ਤੋਂ ਬਾਅਦ ਹੀ ਬੱਚਿਆਂ ਨੂੰ ਘਰ ਬਿਠਾ ਲੈਂਦੇ ਆ, ਕੁੜੀਆਂ ਨੂੰ।
ਖਾਸ ਕਰ ਕੁੜੀਆਂ ਨੂੰ।
ਪਰ ਇਹ ਗਲਤ ਗੱਲ ਹੈ, ਬੱਚਿਆਂ ਨੂੰ ਪੜ੍ਹਾਓ ਜੀ, ਬਹੁਤ ਜ਼ਰੂਰੀ ਹੈ ਪੜ੍ਹਨਾ। ਜੇ ਉਹ ਆਪ ਪੜ੍ਹਨਗੀਆਂ ਤਾਂ ਤੁਸੀਂ ਇਹ ਸੋਚੋ ਸਾਰਾ ਕੁਝ ਬਦਲ ਜਾਊਗਾ। ਜੇ ਬੱਚਾ ਹੀ ਨਹੀਂ ਪੜ੍ਹੂਗਾ ਜੀ, ਆਪਾਂ ਕਹਿੰਦੇ ਹਾਂ ਜੀ ਬਸ ਜੀ ਪੜ੍ਹ ਲਈ, 8 ਕਰ ਲੀਆਂ, 10 ਕਰ ਲੀਆਂ, ਕੋਈ ਮਤਲਬ ਨਹੀਂ ਹੈ। ਉਹਨਾਂ ਨੂੰ ਪੜ੍ਹਾਓ ਜਿੰਨਾ ਪੜ੍ਹ ਸਕਦੀਆਂ। ਵਿਆਹ ਤਾਂ ਹੋਣਾ ਹੀ ਹੁੰਦਾ ਹੈ ਜੀ, 4 ਸਾਲ ਬਾਅਦ ਹੋ ਗਿਆ ਕਿ 4 ਸਾਲ ਪਹਿਲਾਂ ਹੋ ਗਿਆ, ਬੱਚਿਆਂ ਨੂੰ ਪੜ੍ਹਾਓ।
ਜੀ ਜੀ। ਤੇ ਮੈਮ, ਹੋਰ ਕਿੰਨੇ ਮੈਂਬਰ ਨੇ ਜੀ ਆਪਣੇ ਗਰੁੱਪ ਦੇ ਵਿੱਚ? ਮੈਂ ਕਰਦਾ ਜੀ, ਉਹਨਾਂ ਨਾਲ ਵੀ ਗੱਲ ਕਰਦਾ।
ਅਸੀਂ 23 ਮੈਂਬਰ ਹਾਂ ਜੀ। ਕੁਝ ਮੈਂਬਰਸ ਕੋਈ ਦਿੱਲੀ ਤੋਂ ਹੈ, ਕੋਈ ਲੁਧਿਆਣੇ ਤੋਂ ਹੈ, ਕੋਈ ਗੋਬਿੰਦਗੜ੍ਹ ਤੋਂ ਹੈ, ਕੋਈ ਆਸਟ੍ਰੇਲੀਆ ਤੋਂ ਹੈ। ਸਾਡਾ ਸਰਕਲ ਜੀ ਲਗਾ ਲਓ ਜੀ ਕਾਫੀ ਵਰਲਡ ਵਾਈਡ ਹੋ ਗਿਆ।
ਜੀ, ਤੇ ਅੱਗੇ ਵਧੂਗਾ ਵੀ ਜੀ, ਜਿੱਦਾਂ ਦਾ ਉਪਰਾਲਾ ਕੀਤਾ ਗਿਆ। ਹਾਂਜੀ ਮੈਮ, ਹਾਂਜੀ।
ਰਾਜਵੰਤ ਮੈਮ ਨੂੰ ਪੁੱਛੋ।
ਹਾਂਜੀ ਮੈਮ, ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੈਮ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਕਿਸ ਤਰ੍ਹਾਂ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਜਦੋਂ ਟੀਮ ਦੇ ਵਿੱਚ ਇਹ ਉਪਰਾਲਾ ਕਰਨ ਦੇ ਲਈ ਵਿਚਾਰ ਚੱਲੇ ਤਾਂ ਕੀ ਸੋਚਿਆ ਤੁਸੀਂ?
ਨਹੀਂ, ਬਹੁਤ ਅੱਛਾ ਸੋਚਿਆ ਵੀ ਅੱਛਾ ਉਪਰਾਲਾ, ਸਮਾਜ ਦੇ ਵਿੱਚ ਕੁੜੀਆਂ ਨੂੰ ਉੱਪਰ ਉਠਾ ਰਹੇ ਹੈ।
ਜੀ।
ਹੈ ਨਾ? ਤੇ ਕੁਝ ਲੋਕ ਮਤਲਬ ਬਿਲਕੁਲ ਭੇਜਦੇ ਨਹੀਂ ਸੀ ਬੱਚਿਆਂ ਨੂੰ, ਹੁਣ ਉਹ ਭੇਜ ਰਹੇ ਹੈ।
ਜੀ।
ਇਹ ਬਹੁਤ ਅੱਛੀ ਗੱਲ ਹੈ, ਭੇਜਣਗੇ ਤੇ ਸਮਾਜ ਵਿਕਸਿਤ ਹੋਏਗਾ ਸਾਡਾ।
ਜੀ।
ਐਜੂਕੇਸ਼ਨ ਆਏਗੀ, ਅਵੇਅਰਨੈਸ ਆਏਗੀ ਤੇ ਬੱਚੇ।
ਦਿੱਕਤ ਮੈਮ, ਕੁੜੀਆਂ ਨੂੰ ਸਕੂਲ ਭੇਜਣ 'ਚ ਸਭ ਤੋਂ ਜ਼ਿਆਦਾ ਦਿੱਕਤ ਕੀ ਸੀ? ਕਿਉਂਕਿ ਤੁਸੀਂ ਵੀ ਇੱਕ ਲੇਡੀਜ਼ ਹੋ, ਤੁਹਾਨੂੰ ਸਾਰਿਆਂ ਨਾਲੋਂ ਵੱਧ ਪਤਾ ਹੋਊਗਾ, ਦਿੱਕਤ ਕੀ ਸੀ?
ਉਹਨਾਂ ਨੂੰ ਆਉਣ ਜਾਣ 'ਚ ਪ੍ਰੋਬਲਮ ਆਉਂਦੀ ਹੈ। ਜਿਹੜੀਆਂ ਲੋਕਲ ਬੱਸਿਸ ਹੁੰਦੀਆਂ ਉਹ ਰਸ਼ ਵਾਲੀਆਂ ਹੁੰਦੀਆਂ ਤੇ ਉਹ ਛੇੜਛਾੜ ਹੁੰਦੀ ਹੈ। ਉਹ ਬੱਚੇ ਹੁਣ ਈਜ਼ੀਲੀ ਜਾ ਸਕਣਗੇ, ਆ ਸਕਣਗੇ।
ਜੀ।
ਇਹ ਬਹੁਤ ਅੱਛੀ ਗੱਲ ਹੋਏਗੀ।
ਜੀ।
ਨਹੀਂ ਤੇ ਬੱਚੇ ਭੇਜਦੇ ਹੀ ਨਹੀਂ ਸੀ ਮਾਂ-ਬਾਪ। ਹਾਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਗੱਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਹੜਾ ਉਪਰਾਲਾ ਕੀਤਾ ਗਿਆ ਹੈ, ਸੰਸਥਾ ਬਣਾਈ ਗਈ ਹੈ?
ਬਹੁਤ ਹੀ ਵਧੀਆ ਇੱਕ ਸੋਚ ਹੈ ਜੀ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਪ੍ਰਯਾਸ ਗਰੁੱਪ ਹੈ, ਇਹ ਤੁਸੀਂ ਦੇਖੋਗੇ ਕਿ ਸਾਰੇ ਮੇਰੇ ਖਿਆਲ Punjab ਦੇ ਅੰਦਰ, ਮੈਂ ਪਹਿਲੇ ਹੈੱਡ ਆਫਿਸ ਵੀ ਕੰਮ ਕੀਤਾ ਹੈ, ਬਹੁਤ ਸਾਰੇ ਐਨਜੀਓਜ਼ ਦੇ ਨਾਲ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ। 500 ਦੇ ਕਰੀਬ ਐਨਜੀਓਜ਼ ਮੇਰੇ ਕੋਲ ਇੱਕ ਟਾਈਮ ਗਰੁੱਪ 'ਚ ਵੀ ਸੀਗੇ, ਲੇਕਿਨ ਇਹ ਫਸਟ ਐਨਜੀਓ ਹੈ ਜਿਹੜਾ ਪਿਓਰਲੀ ਲੇਡੀਜ਼ ਦਾ ਹੈ, ਔਰ ਇਹ Bhadson ਦੇ ਐਸਓਈ ਸਕੂਲ ਜਿਹੜਾ Bhadson ਹੈ, ਉਹਦੇ ਵਿੱਚ ਇਹ ਕੰਮ ਕਰ ਰਹੇ ਨੇ। ਔਰ ਇੱਕ ਬਹੁਤ ਵਧੀਆ ਜੋ ਇੱਕ ਸੋਚ ਹੈ ਇਹਨਾਂ ਦੀ ਕਿ ਗਰਲਸ ਚਾਈਲਡ ਦੇ ਵਾਸਤੇ, ਕਿਉਂਕਿ ਸਿਕਿਉਰਿਟੀ ਔਰ ਸੇਫਟੀ ਉਹ ਬਹੁਤ ਮਾਇਨੇ ਰੱਖਦਾ ਅੱਜ ਦੀ ਡੇਟ ਦੇ ਅੰਦਰ। ਸਾਡੀ ਡ੍ਰੌਪ ਆਊਟ ਹੈ ਜਿਹੜੀ ਬੱਚਿਆਂ ਦੀ, ਆਊਟ ਆਫ ਸਕੂਲ ਚਿਲਡਰਨ ਹੈ ਜਿਹੜੀ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਸਾਡੇ ਸਕੂਲਾਂ ਦੇ ਵਾਸਤੇ, ਕਿਉਂਕਿ ਬੱਚੀਆਂ ਜਿਹੜੀਆਂ 8ਵੀਂ ਤੋਂ 10ਵੀਂ ਤੋਂ ਬਾਅਦ ਜਾਂ 11ਵੀਂ ਤੋਂ ਬਾਅਦ ਸਿਰਫ ਸਿਕਿਉਰਿਟੀ ਪਰਪਸ ਨਾ ਉਹਨਾਂ ਦਾ ਕੰਪਲੀਟ ਹੋਣ ਕਰਕੇ ਸਕੂਲ ਛੱਡ ਜਾਂਦੀਆਂ ਨੇ। ਅਰਲੀ ਪੇਰੈਂਟਸ ਉਹਨਾਂ ਨੂੰ ਸਕੂਲ ਨਹੀਂ ਭੇਜਣਾ ਚਾਹੁੰਦੇ। ਇਸ ਪ੍ਰਯਾਸ ਦੇ ਨਾਲ ਇਸ ਸੰਸਥਾ ਦੇ ਇਹ ਬਹੁਤ ਵੱਡਾ ਇੱਕ ਬੂਸਟ ਮਿਲੇਗਾ ਸਾਨੂੰ ਇਸ ਸਾਰੇ Bhadson ਏਰੀਆ ਦੇ ਵਿੱਚ ਕਿ ਜਿਹੜੀ ਬੱਚੀਆਂ ਨੇ ਇਸ ਕਾਰਨ ਸਕੂਲ ਛੱਡਦੀਆਂ ਨੇ ਕਿ ਉਹ ਸਕੂਲ 'ਚ ਸੇਫਟੀ ਨਾਲ ਨਹੀਂ ਆ ਸਕਦੀਆਂ। ਬੱਸਿਸ ਜੋ ਪ੍ਰੋਵਾਈਡ ਕੀਤੀਆਂ ਗਈਆਂ ਨੇ, ਇਹਦੇ ਨਾਲ ਇੱਕ ਬਹੁਤ ਵੱਡਾ, ਮੈਂ ਸੋਚਦਾ ਕਿ ਸਾਡੀ ਆਉਣ ਵਾਲੇ ਟਾਈਮ ਦੇ ਵਿੱਚ ਐਨਰੋਲਮੈਂਟ 'ਚ ਵੀ ਵਾਧਾ ਹੋਏਗਾ ਔਰ ਬੱਚਿਆਂ ਨੂੰ ਇੱਕ ਵਧੀਆ ਸੇਫ ਐਨਵਾਇਰਮੈਂਟ ਜਿਹੜਾ ਉਹ ਮਿਲੇਗਾ।
ਜੀ ਜੀ, ਹਾਂਜੀ ਪ੍ਰਿੰਸੀਪਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੀ ਸਕੂਲ 'ਚ ਹਾਲੇ ਪ੍ਰਿੰਸੀਪਲ ਸਾਹਿਬ ਨੂੰ ਆਏ ਥੋੜਾ ਸਮਾਂ ਹੀ ਹੋਇਆ ਏ ਤੇ ਸਕੂਲ ਦੀ ਦਿੱਖ ਜੀ ਬਦਲਣ ਲੱਗ ਗਈ ਆ ਉਹ, ਤੇ ਇਲਾਕੇ 'ਚ ਵੀ ਉਪਰਾਲਾ ਜਿਹੜਾ ਬਹੁਤ ਵਧੀਆ ਕੀਤਾ ਜਾ ਰਿਹਾ ਜੀ ਬੱਚਿਆਂ ਨੂੰ ਪੜ੍ਹਾਉਣ ਦੇ ਲਈ।
ਹਾਂਜੀ, ਇਹ ਬੱਚਿਆਂ ਵਾਸਤੇ ਹੀ ਹੈ, ਸਕੂਲ ਹੁੰਦੇ ਬੱਚਿਆਂ ਵਾਸਤੇ ਨੇ। ਪੇਰੈਂਟਸ ਦੀ ਇੱਕ ਬਹੁਤ ਵੱਡੀ ਸਮੱਸਿਆ ਜਦੋਂ ਆ ਕੇ ਦੱਸਦੇ ਨੇ ਤਾਂ ਉਹ ਇਹੀ ਹੈ ਕਿ ਬੱਚਿਆਂ ਨੂੰ ਸਕੂਲ ਆਉਣ ਦੇ ਵਿੱਚ ਦਿੱਕਤ ਹੈ ਰੀਜ਼ਨ ਕੋਈ ਮਾਹੌਲ ਖਰਾਬ ਹੈ।
ਜੀ।
ਅੱਛਾ, ਬੱਸਾਂ ਦੇ ਵਿੱਚ ਜ਼ਿਆਦਾ ਬੱਸਾਂ ਰੋਕਦੀਆਂ ਨਹੀਂ ਜਾਂ ਕਰਾਊਡ ਹੀ ਇੰਨੀ ਹੁੰਦੀ ਹੈ ਕਿ ਬੱਚੇ ਲਟਕ ਕੇ ਆਉਂਦੇ ਨੇ।
ਜੀ।
ਤਾਂ ਇਹ Prayas ਹੈਲਪਿੰਗ ਗਰੁੱਪ ਵਾਲੇ ਸਾਡੇ ਕੋਲ ਆਏ ਸੀ ਵੀ ਅਸੀਂ ਸਕੂਲ ਦੇ ਬੱਚਿਆਂ ਲਈ ਕੁਝ ਕਰਨਾ ਚਾਹੁੰਦੇ ਹਾਂ, ਐਂਡ ਮੈਨੂੰ ਲੱਗਦਾ ਹੈ ਵੀ ਸਭ ਤੋਂ ਬੜਾ ਕੰਮ ਇਹੀ ਹੈ ਜੇ ਅਸੀਂ ਬੱਚਿਆਂ ਨੂੰ ਸੇਫਲੀ ਸਕੂਲ ਤੱਕ ਲੈ ਆਈਏ। ਇਹ ਸਾਡੀ ਦੂਸਰੀ ਬੱਸ ਹੈ ਔਰ ਅਸੀਂ ਇਨ ਫਿਊਚਰ ਬਹੁਤ ਜਲਦੀ ਪੰਜ ਬੱਸਾਂ, ਮਤਲਬ ਇਹ ਸਾਡੇ ਸਕੂਲ ਵਿੱਚ ਆਉਣ ਵਾਲੀ ਜਿੰਨੀਆਂ ਗਰਲਸ ਚਾਈਲਡ ਨੇ ਉਹਨਾਂ ਲਈ ਪੰਜ ਬੱਸਾਂ ਅਸੀਂ ਸਟਾਰਟ ਕਰਨ ਜਾ ਰਹੇ ਹਾਂ।
ਜੀ, ਉਹ ਵੀ ਇਦਾਂ ਗਰੁੱਪ ਦੇ ਥਰੂ, ਇਹ ਕੋਈ ਸੰਸਥਾ ਦੇ ਥਰੂ ਹੋਣੀਆਂ ਨੇ ਜੀ ਜਾਂ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕੋਈ ਇੱਦਾਂ?
ਸੰਸਥਾਵਾਂ ਥਰੂ ਹੋ ਰਹੀਆਂ ਨੇ ਜੀ। ਅਸੀਂ ਕੱਲ ਜਿੰਨੀਆਂ ਵੀ Bhadson ਦੇ ਵਿੱਚ ਵਪਾਰ ਮੰਡਲ ਨੇ, ਸ਼ੈਲਰ ਆੜ੍ਹਤੀ ਐਸੋਸੀਏਸ਼ਨ ਹੈ, ਸ਼ੈਲਰ ਐਸੋਸੀਏਸ਼ਨ ਹੈ ਜਾਂ ਜੋ ਵੀ ਕੋਈ ਸੰਸਥਾਵਾਂ ਨੇ, ਲਗਭਗ 20-22 ਸੰਸਥਾਵਾਂ ਸੀਗੀਆਂ, ਅਸੀਂ ਉਹਨਾਂ ਦੇ ਹੈਡਸ ਨਾਲ ਕੱਲ ਮੀਟਿੰਗ ਕੀਤੀ ਹੈ। ਸਭ ਨੇ ਸਾਨੂੰ ਇਹ ਭਰੋਸਾ ਦਿੱਤਾ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਬੱਸਾਂ ਆਉਣ ਵਾਲੇ ਸਮੇਂ ਵਿੱਚ ਸਪੈਸ਼ਲੀ ਗਰਲ ਚਾਈਲਡ ਲਈ ਉਹ ਸਟਾਰਟ ਕਰਨਗੇ।
ਜੀ ਜੀ, ਧੰਨਵਾਦ ਜੀ। ਸੋ ਬੱਚੇ ਵੀ ਨੇ।
ਇੱਕ ਵਾਰ ਉਹਨਾਂ ਨੇ ਕੋਈ ਪੁਆਇੰਟ ਆਫ ਵਿਊ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਕਿਸ ਤਰ੍ਹਾਂ ਦੇਖ ਰਹੇ ਹੋ, ਬਹੁਤ ਵੱਡਾ ਉਪਰਾਲਾ ਹੈ ਜਿਹੜਾ Bhadson ਇਲਾਕੇ ਦੇ ਵਿੱਚ ਸਟਾਰਟ ਕੀਤਾ ਗਿਆ, Bhadson ਸਕੂਲ ਦੇ ਵਿੱਚ ਸਟਾਰਟ ਕੀਤਾ ਗਿਆ ਜੀ, ਪਹਿਲਾ ਤਾਂ ਨਿਵੇਕਲਾ ਉਪਰਾਲਾ ਹੈ ਜੀ।
ਬਿਲਕੁਲ ਜੀ, ਬਿਲਕੁਲ। ਇਹ ਸਰ, ਇਹ Prayas ਹੈਲਪਿੰਗ ਗਰੁੱਪ ਵੱਲੋਂ ਬੜਾ ਵਧੀਆ ਉਪਰਾਲਾ ਹੈਗਾ। ਗਰਲਜ਼ ਨੂੰ ਦਿੱਕਤ ਆਉਂਦੀ ਹੈਗੀ ਹੈ ਸਕੂਲ ਦੇ ਆਉਣ ਜਾਣ ਦੇ ਵਿੱਚ ਹੈਗੀ ਹੈ, ਤਾਂ ਉਹ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੋ ਜਾਣੀ ਹੈ। ਮੈਂ ਜਿੱਥੇ ਸਾਰੇ ਪ੍ਰਯਾਸ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਉਹਦੇ ਨਾਲ ਸਕੂਲ ਪ੍ਰਿੰਸੀਪਲ ਤੇ ਜਿਹੜੇ ਸਾਰੇ ਇਹਨਾਂ ਦੀ ਟੀਮ ਹੈ ਉਹ ਵੀ ਵਧਾਈ ਦੇ ਪਾਤਰ ਹੈਗੇ। ਇਹਦੇ ਨਾਲ ਇੱਥੇ ਮਤਲਬ ਡ੍ਰੌਪ ਆਊਟ ਰੇਟ ਘਟੇਗਾ, ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਵਧੇਗੀ, ਤੇ ਕਿਉਂਕਿ ਜੇ ਇੱਕ ਲੜਕੀ ਪੜ੍ਹਦੀ ਹੈ ਤਾਂ ਦੋ ਪਰਿਵਾਰ ਪੜ੍ਹਦੇ ਆ। ਤਾਂ ਗਰਲਜ਼ ਵਾਸਤੇ ਐਫਰਟਸ ਹੈਗੇ ਰੀਅਲੀ ਪ੍ਰੇਜ਼ਵਰਦੀ, ਤੇ ਮੇਰੇ ਵੱਲੋਂ ਸਕੂਲ ਪ੍ਰਿੰਸੀਪਲ ਤੇ ਪ੍ਰਯਾਸ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਰ, ਜਦੋਂ ਘਈ ਸਾਹਿਬ ਇੱਥੇ ਆਏ ਨੇ, ਜੁਆਇਨਿੰਗ ਕੀਤਾ ਉਹਨਾਂ ਨੇ, WhatsApp ਗਰੁੱਪਾਂ ਦੇ ਵਿੱਚ ਚਰਚਾ ਚੱਲ ਪਈ ਸੀ ਕਿ ਹੁਣ Bhadson ਦੀ ਦਿੱਖ ਹੈ ਜਿਹੜੀ ਬਦਲਣ ਜਾ ਰਹੀ ਆ, ਸਿੱਖਿਆ ਦਾ ਮਿਆਰ ਉੱਚਾ ਚੁੱਕਣ ਜਾ ਰਹੇ ਨੇ, ਕੋਈ ਇਦਾਂ ਦੇ ਇਨਸਾਨ ਪਹੁੰਚੇ ਨੇ ਸਕੂਲ ਦੇ ਵਿੱਚ, ਪ੍ਰਿੰਸੀਪਲ ਬਤੌਰ ਸੇਵਾ ਨਿਭਾਉਣਗੇ, ਤੇ ਅੱਗੇ ਜਿਹੜੇ ਸਕੂਲਾਂ ਚੋਂ ਆਏ ਨੇ ਉੱਥੇ ਵੀ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਸੀਗੇ?
ਬਿਲਕੁਲ ਸਰ, ਬਿਲਕੁਲ। ਕੁਝ ਦੇਖੋ ਵਿਅਕਤੀ ਹੁੰਦੇ ਜੋ ਆਲਵੇਜ਼ ਮੋਟੀਵੇਟਿੰਗ ਹੁੰਦੇ ਨੇ, ਉਹ ਜਿੱਥੇ ਜਿੱਥੇ ਵੀ ਰਹੇ ਨੇ, ਉਹਨਾਂ ਨੇ ਆਪਣਾ ਜਿਹੜਾ ਹੈਗਾ ਕੰਮ ਬੜੀ ਸ਼ਿੱਦਤ ਨਾਲ ਕੀਤਾ, ਬੜੀ ਇਮਾਨਦਾਰੀ ਨਾਲ ਕੀਤਾ, ਤਨਦੇਹੀ ਨਾਲ ਕੀਤਾ। ਤੇ ਇੱਥੇ ਵੀ ਜਦੋਂ ਆਏ ਆ ਤਾਂ ਸਾਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹ he is a good worker, ਅੱਛੇ ਵਰਕਰ ਨੇ, ਮੋਟੀਵੇਟਰ ਨੇ, ਤੇ ਨਾਲ ਲਾ ਕੇ ਇਹ ਸਕੂਲ ਦੀ ਜਿਹੜੀ ਰੂਹ ਹੈ ਉਸ ਦੇ ਵਿੱਚ ਨਵੀਂ ਜਾਨ ਫੂਕਣਗੇ ਜੀ। ਬਹੁਤ ਬਹੁਤ ਅੱਛਾ ਕੰਮ ਕਰ ਰਹੇ ਸਰ।
ਜੀ ਜੀ। ਸੋ ਬੱਚੇ ਵੀ ਨੇ ਸਾਡੇ ਨਾਲ। ਹਾਂ ਬੇਟੇ, ਕੀ ਨਾਮ ਹੈ ਜੀ?
ਖੁਸ਼ਪ੍ਰੀਤ ਕੌਰ ਜੀ।
ਹਾਂ ਖੁਸ਼ਪ੍ਰੀਤ, ਹੁਣ ਖੁਸ਼ ਹੋ ਬੇਟੇ?
ਹਾਂਜੀ, ਬਹੁਤ ਖੁਸ਼ ਹਾਂ ਜੀ ਕਿ ਸਾਨੂੰ ਪ੍ਰਿੰਸੀਪਲ ਸਰ ਨੇ ਇੰਨੀ ਵਧੀਆ ਸਹੂਲਤ ਪ੍ਰੋਵਾਈਡ ਕੀਤੀ ਆ ਕਿ ਅਸੀਂ ਹੁਣ ਰੋਜ਼ਾਨਾ ਸਕੂਲ ਵਿੱਚ ਸਮੇਂ ਸਿਰ ਪਹੁੰਚ ਸਕਾਂ ਅਤੇ ਆਪਣੀ ਆਪਣੀ ਪੜ੍ਹਾਈ ਰੋਜ਼ਾਨਾ ਜਾਰੀ ਰੱਖ ਸਕਾਂਗੇ। ਅਤੇ ਸਾਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਵੇਂ ਕਿ ਸਮੇਂ ਸਿਰ ਸਕੂਲ ਨਾ ਪਹੁੰਚ ਸਕਣ, ਕਿ ਬੱਸ ਦਾ ਟਾਈਮ ਉਸ ਸਮੇਂ ਦਾ ਨਹੀਂ ਹੁੰਦਾ ਸੀ ਅਤੇ ਸਾਨੂੰ ਕਾਫੀ ਸਮਾਂ ਵੀ ਲੱਗ ਜਾਂਦਾ ਸੀ ਕਿ ਬੱਸ ਸਟੋਪ 'ਤੇ ਸਾਨੂੰ ਵੇਟ ਕਰਨੀ ਪੈਂਦੀ ਸੀ। ਅਤੇ ਉਹ ਸਾਰਾ ਸਮਾਂ ਹੁਣ ਅਸੀਂ ਖਰਾਬ ਨਹੀਂ ਕਰਾਂਗੇ ਅਤੇ ਆਪਣੀ ਪੜ੍ਹਾਈ ਵਿੱਚ ਰੋਜ਼ਾਨਾ ਸਮੇਂ ਸਿਰ ਆ ਕੇ ਲਗਾ ਸਕਾਂਗੇ ਅਤੇ ਉਹ ਸਮਾਂ ਸਾਡਾ ਵੇਸਟ ਨਹੀਂ ਜਾਏਗਾ। ਅਤੇ ਸਾਡੇ ਮਾਤਾ ਪਿਤਾ ਵੀ ਜੋ ਸਾਡੀ ਫਿਕਰ ਕਰਦੇ ਸੀ, ਉਹ ਵੀ ਬੇਫਿਕਰ ਹੋ ਜਾਣਗੇ ਕਿ ਸਾਡੇ ਬੱਚੇ ਸਮੇਂ ਸਿਰ ਸਕੂਲ ਪਹੁੰਚ ਰਹੇ ਹਨ ਅਤੇ ਆਪਣੇ ਵਧੀਆ ਤਰੀਕੇ ਨਾਲ ਪੜ੍ਹਾਈ ਕਰ ਰਹੇ ਹਨ। ਅਤੇ ਅਸੀਂ ਪ੍ਰਿੰਸੀਪਲ ਸਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿਹੜਾ ਪਿੰਡ ਕਿਹੜਾ ਪੁੱਤ?
ਬੈਬਲਪੁਰੀ।
ਬੈਬਲਪੁਰ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਜਸਕਰਨਪ੍ਰੀਤ ਕੌਰ ਹੈ। ਮੈਂ 11ਵੀਂ ASOE ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਅਸੀਂ ਆਪਣੇ ਸਰ ਪ੍ਰਿੰਸੀਪਲ ਸਰ ਦਾ ਬਹੁਤ ਜ਼ਿਆਦਾ ਧੰਨਵਾਦੀ ਹੁੰਦੇ ਹਾਂ ਅਤੇ ਜੋ ਸਮਾਜ ਸੇਵੀ ਆਏ ਨੇ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਜੋ ਸਾਨੂੰ ਇਹ ਬੱਸ ਸੁਵਿਧਾ ਪ੍ਰਦਾਨ ਹੋਈ ਹੈ, ਸਾਨੂੰ ਬਹੁਤ ਜ਼ਿਆਦਾ ਖੁਸ਼ ਲੱਗ ਰਿਹਾ ਹੈ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲ ਰਹੀ ਹੈ ਕਿ ਅਸੀਂ ਹੁਣ ਬੱਸ ਸਕੂਲ ਵਿੱਚ ਆ ਜਾ ਸਕਾਂਗੇ ਅਤੇ ਹੁਣ ਸਾਡੇ ਘਰਦਿਆਂ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਵੇਗੀ ਕਿ ਉਹਨਾਂ ਨੂੰ ਆਉਣ ਜਾਣ ਵਿੱਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀ, ਕਿਉਂਕਿ ਸਾਡਾ ਪਿੰਡ ਦੀ ਦੂਰੀ ਸਕੂਲ ਤੋਂ ਬਹੁਤ ਜ਼ਿਆਦਾ ਦੂਰ ਹੁੰਦੀ ਸੀ। ਅਤੇ ਹੁਣ ਅਸੀਂ ਸੇਫਲੀ ਤਰੀਕੇ ਨਾਲ ਅਸੀਂ ਬੱਸ ਵਿੱਚ ਸਕੂਲ ਆ ਸਕਾਂਗੇ ਅਤੇ ਜਾ ਵੀ ਸਕਾਂਗੇ।
ਜਦੋਂ ਪ੍ਰਾਈਵੇਟ ਸਕੂਲ ਦੀ ਬੱਸ ਜੇ ਪਿੰਡ ਦੇ ਵਿੱਚ ਆਉਂਦੀਆਂ ਸੀਗੀਆਂ, ਹੋਰ ਬੱਚੇ ਸਕੂਲਾਂ ਦੇ ਬੱਸਾਂ ਦੇ ਵਿੱਚ ਜਾਂਦੇ ਸੀਗੇ, ਮਨ 'ਚ ਕੁਛ ਆਉਂਦਾ ਸੀਗਾ ਕਿ ਅਸੀਂ ਬੱਸ 'ਚ ਨਹੀਂ ਜਾ ਸਕਦੇ ਜਾਂ ਇੱਦਾਂ?
ਹਾਂਜੀ, ਸਾਡੇ ਮਨ ਵਿੱਚ ਇਹ ਇੱਛਾ ਜ਼ਰੂਰ ਹੁੰਦੀ ਸੀ ਕਿ ਅਸੀਂ ਵੀ ਹੁਣ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀ ਹਾਂ ਅਤੇ ਸਾਡੀ ਬਹੁਤ ਜ਼ਿਆਦਾ ਇੱਛਾ ਹੁੰਦੀ ਸੀ ਕਿ ਅਸੀਂ ਬੱਸ ਵਿੱਚ ਆਈਏ ਜਾਈਏ। ਤਾਂ ਉਹ ਸਾਡਾ ਸੁਪਨਾ ਹੁਣ ਸਰ, ਸਾਡੇ ਪ੍ਰਿੰਸੀਪਲ ਸਰ ਨੇ ਪੂਰਾ ਕਰ ਦਿੱਤਾ ਹੈ ਅਤੇ ਜੋ ਸਮਾਜ ਸੇਵੀ ਨੇ ਉਹਨਾਂ ਨੇ ਵੀ।
ਜੀ ਜੀ। ਹਾਂਜੀ ਬੱਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ ਜੀ। ਬਹੁਤ ਵਧੀਆ ਖੁਸ਼ੀ ਹੋਈ ਅੱਜ ਕਿ ਜਿਹੜੀਆਂ ਲੇਡੀਜ਼ ਦੇ ਗਰੁੱਪ ਨੇ ਆ ਕੇ ਇੱਦਾਂ ਮਦਦ ਕੀਤੀ ਹੈ ਸਕੂਲ ਦੀ, ਔਰ ਖਾਸ ਤੌਰ ਤੇ ਕੁੜੀਆਂ ਜਿਨ੍ਹਾਂ ਲਈ ਬਹੁਤ ਔਖਾ ਹੋ ਗਿਆ ਸੀਗਾ, ਹਾਲਾਤ ਬਹੁਤ ਵਿਗੜ ਚੁੱਕੇ ਨੇ ਤੇ ਉਹਨਾਂ ਹਾਲਾਤਾਂ ਵਿੱਚ ਕੁੜੀਆਂ ਨੂੰ ਬੱਸਾਂ ਦੇ ਵਿੱਚ ਜਾਂ ਆਪਣੇ ਸਾਈਕਲਾਂ ਤੇ ਵੀ ਆਉਂਦੀਆਂ ਸੀਗੀਆਂ ਤਾਂ ਬਹੁਤ ਉਹਨਾਂ ਨੂੰ ਰਸਤਿਆਂ ਦੇ ਵਿੱਚ ਕਈ ਵਾਰ ਕਿਸੇ ਨੇ ਘੇਰ ਲੈਣਾ, ਕਿਸੇ ਨੇ ਕਿੱਦਾਂ ਹੁੱਲੜਬਾਜ਼ੀ ਕਰ ਦੇਣੀ। ਤੇ ਹੁਣ ਬੱਸਾਂ 'ਚ ਜਾਣਗੀਆਂ, ਬੱਸਾਂ ਵਿੱਚ ਆਉਣਗੀਆਂ, ਮਾਪਿਆਂ ਨੂੰ ਵੀ ਇਤਮੀਨਾਨ ਹੋਊ ਥੋੜ੍ਹਾ ਜਿਹਾ।
ਤੁਸੀਂ ਭਾਵੁਕ ਵੀ ਹੋ ਰਹੇ ਹੋ ਜੀ, ਅੱਖਾਂ ਨਮ ਹੋ ਗਈਆਂ ਨੇ।
ਨਹੀਂ, ਹਾਂ, ਇੱਥੇ ਆ ਕੇ ਥੋੜ੍ਹਾ ਜਿਹਾ ਹੁੰਦਾ ਤੇ ਪਲੱਸ ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ ਕਿ ਸਰਕਾਰੀ ਜਿਹੜੀ ਸਿੱਖਿਆ ਹੈਗੀ ਆ, ਇਹ ਐਵੇਂ ਵਧਣੀ ਫੁੱਲਣੀ ਚਾਹੀਦੀ ਆ, ਤਾਂ ਹੀ ਸਮਾਜ ਦਾ ਕੁਝ ਹੋਊਗਾ।
ਸਮਾਜ ਸੇਵੀ ਸੰਸਥਾਵਾਂ ਅੱਗੇ ਆ ਰਹੀਆਂ ਨੇ ਜੀ, ਸਰਕਾਰਾਂ ਦਾਅਵੇ ਜ਼ਰੂਰ ਕਰਦੀਆਂ ਨੇ, ਕਿਤੇ ਨਾ ਕਿਤੇ ਉਹ ਦਾਅਵੇ ਉਹ ਰਹਿ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਕੁਛ ਤਾਂ ਇਹ ਵੀ ਸਰਕਾਰ ਵੀ ਕਰ ਰਹੀ ਹੈ ਜੀ ਕੋਸ਼ਿਸ਼ਾਂ, ਕਿਉਂਕਿ ਜਿਵੇਂ ਦੋ ਅੱਜ ਬੱਸਾਂ ਹੋ ਗਈਆਂ ਇੱਥੇ, ਇੱਕ ਬੱਸ ਸਰਕਾਰ ਦੀ ਮਦਦ ਨਾਲ ਹੀ ਚੱਲੀ ਹੈ ਪਹਿਲਾਂ ਜੀ, ਤੇ ਇੱਥੇ MLA ਸਾਹਿਬ ਆਏ ਸੀਗੇ ਸਾਡੇ, ਉਹਨਾਂ ਨੇ ਇਹ ਜਿਹੜਾ ਉਹਨਾਂ ਨੂੰ ਸਿਹਰਾ ਜਾਂਦਾ, ਉਹਨਾਂ ਨੇ ਸ਼ੁਰੂ ਕੀਤਾ ਕੰਮ ਇਹ ਆ ਕੇ। ਤੇ ਉਦੋਂ ਬਾਅਦ ਹੋਰ ਵੀ ਜਿਹੜੀ ਇਦਾਂ ਦੀਆਂ ਜਿਹੜੀਆਂ NGOs ਨੇ, NGOs ਅੱਗੇ ਆਉਣੀਆਂ ਸ਼ੁਰੂ ਹੋਈਆਂ ਨੇ।
ਤੇ ਵਪਾਰ ਮੰਡਲ ਨੇ ਫਿਰ ਕੀ ਫੈਸਲਾ ਦਿੱਤਾ ਜੀ?
ਵਪਾਰ ਮੰਡਲ ਦੀ ਮੀਟਿੰਗ ਹੋਈ ਸੀ ਕੱਲ ਪ੍ਰਿੰਸੀਪਲ ਸਾਹਿਬ ਨਾਲ, ਤੇ ਹੋਰ ਜਿੰਨੇ ਵੀ ਸੰਗਠਨ ਨੇ ਸਾਡੇ ਇੱਥੋਂ ਦੇ, ਉਹਨਾਂ ਨੇ ਪੂਰਾ ਭਰੋਸਾ ਦਿੱਤਾ ਇਹਨਾਂ ਨੂੰ ਕਿ ਜਿੱਥੇ ਜਿੱਥੇ ਵੀ ਲੋੜ ਹੈ ਸਾਡੀ, ਅਸੀਂ ਤੁਹਾਡੇ ਲਈ ਹਾਜ਼ਰ ਹਾਂ।
ਜੀ ਜੀ, ਸੋ ਧੰਨਵਾਦ ਜੀ। ਸੋ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਸਮਾਜ ਸੇਵੀ ਸੰਸਥਾਵਾਂ ਵੱਲੋਂ ਕੀਤਾ ਗਿਆ ਹੈ। ਹਾਲਾਂਕਿ ਫਰਜ਼ ਸਰਕਾਰਾਂ ਦੇ ਬਣਦੇ ਨੇ, ਸਰਕਾਰਾਂ ਕਹਿੰਦੇ ਕੰਮ ਕਰ ਰਹੀਆਂ ਨੇ, ਪਰ ਕਿੰਨੇ ਕੁ ਕੰਮ ਹੋ ਰਹੇ ਨੇ ਉਹ ਜ਼ਮੀਨੀ ਪੱਧਰ ਤੇ ਪਤਾ ਲੱਗ ਰਿਹਾ ਹੈ। ਪਰ ਸਕੂਲ ਵਾਸਤੇ ਜੋ ਜਿਹੜੀਆਂ ਬੱਸਾਂ ਨੇ ਉਹ Bus Service ਸਟਾਰਟ ਹੋਈ ਆ, Prayas ਹੈਲਪ ਹੈਂਡ ਗਰੁੱਪ ਵੱਲੋਂ ਇਹ ਜਿਹੜੀ ਸਰਵਿਸ ਆ ਸਟਾਰਟ ਕੀਤੀ ਗਈ ਆ। ਨਿਵੇਕਲਾ ਉਪਰਾਲਾ ਤੇ ਵੱਖਰਾ ਉਪਰਾਲਾ ਹੈ, ਜਿਸ ਦੀ ਚਰਚਾ ਆਉਣ ਵਾਲੇ ਟਾਈਮ 'ਚ ਪੂਰੇ Punjab 'ਚ ਹੋਣੀ ਆ। ਅੱਜ ਤਾਂ Bhadson 'ਚ ਹੋ ਰਹੀ ਆ, ਪਰ ਇਹ ਖਬਰ ਨਸ਼ਰ ਹੋਣ ਤੋਂ ਬਾਅਦ ਕਿੱਥੇ ਕਿੱਥੇ ਚਰਚਾ ਹੁੰਦੀ ਹੈ ਤੇ ਕਿੱਥੇ ਕਿੱਥੇ ਇਦਾਂ ਦੇ ਉਪਰਾਲੇ ਸਾਹਮਣੇ ਆਉਂਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, Bhadson.